ਘਰਾਂ 'ਚ ਅਸੀਂ ਦੇ ਬਹੁਤ ਗੁਣਕਾਰੀ ਹੈ ਜੀ ਤੁਲਸੀ ਤੇ, ਬਹੁਤ ਜ਼ਿਆਦਾ ਫਾਇਦੇਮੰਦ ਆ।
ਹੈ ਨਾ ਜੀ। ਇਹਨਾਂ ਦਾ ਅੱਜ ਕੱਲ ਰਸ ਵੀ ਆ ਰਿਹਾ ਨਾ, ਤੁਲਸੀ ਅਰਕ।
ਹਾਂ, ਤੁਲਸੀ ਅਰਕ ਆ ਰਿਹਾ ਹੈਗਾ। ਮਤਲਬ ਜਿਹੜੀ ਚੀਜ਼ ਅਸੀਂ ਕੰਪਨੀ ਉਹਦੇ 'ਚ ਤੇ ਉਹ ਤੰਬਾਕੂ ਨਸ਼ਾ ਪਾਉਂਦੇ ਨੇ ਜੀ।
ਜੀ ਜੀ ਅੱਛਾ ਜੀ।
ਜਿਹੜਾ ਇਹ ਪਾਨ ਆ, ਪਾਨ ਤੇ ਇੱਕ ਨੈਚੁਰਲ ਬੂਟਾ ਆ ਜਿਹੜਾ ਪੇਟ ਲਈ ਬਹੁਤ ਜ਼ਿਆਦਾ ਵਧੀਆ ਹੈਗਾ ਆ।
ਜੀ ਜੀ।
ਤੇ ਆਹ ਤੁਸੀਂ ਬੂਟੇ ਆ ਪਾਨ ਦੇ, ਬੇਲ ਬਣਦੀ ਆ, ਸਜਾਵਟੀ ਆ, ਸੋਹਣੀ ਲੱਗਦੀ ਆ।
ਅੱਛਾ ਜੀ।
ਆਹ ਵੇਲ ਆ ਜੀ।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਲੱਗ।
ਹਾਂ, ਇਹਦਾ ਪੱਤਾ ਅਸੀਂ ਰਹਿੰਦੇ।
ਮੈਂ ਅੱਜ ਪੁੱਜਾ ਹੈਗਾ OnkarNurseryTanda ਵਾਲਿਆਂ ਦੇ, ਮੂਨਕਾ ਵਾਲਿਆਂ ਦੇ ਉੱਤੇ, ਜਿੱਥੇ ਆਪਾਂ ਤੁਹਾਨੂੰ ਇੱਕ ਐਸੇ ਮੈਡੀਕਲ ਪਲਾਂਟ ਦਿਖਾਵਾਂਗੇ, ਉਹਨਾਂ ਬਾਰੇ ਜਾਣਕਾਰੀ ਦੇਵਾਂਗੇ ਜਿਨ੍ਹਾਂ ਨੂੰ ਖਾ ਕੇ ਆਪਾਂ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਦੇ ਹੈਗੇ ਆ। ਪਹਿਲੇ ਸਮਿਆਂ ਦੇ ਵਿੱਚ ਬਹੁਤ ਸਾਰੇ ਲੋਕੀ ਦੇਸੀ ਜੜੀ ਬੂਟਿਆਂ ਦੇ ਨਾਲ ਇਲਾਜ ਕਰਦੇ ਸੀਗੇ, ਜਿਨ੍ਹਾਂ ਦੇ ਕੋਲੋਂ ਅੱਜ ਆਪਾਂ ਆਪਣੇ ਆਪ ਨੂੰ ਛੱਡ ਚੁੱਕੇ ਹੈਗੇ ਆ। ਔਰ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਮੈਂ ਤੁਹਾਨੂੰ ਮਿਲਾਵਾਂਗਾ OnkarNursery ਦੇ ਫਾਊਂਡਰ ਦੇ ਨਾਲ, ਜਿਹੜੇ ਸਾਨੂੰ ਹੋਰ ਵੀ ਜਾਣਕਾਰੀ ਦੇਣਗੇ। ਆਸ ਕਰਾਂਗੇ ਕਿ ਸਾਡੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਕਰੋਗੇ। ਆਜੋ, ਮੈਂ ਆਪਣੇ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗਾ ਕਿ ਮੇਰੇ ਨਾਲ ਨਾਲ ਤੁਸੀਂ। ਸਵਾਗਤ ਹੈ ਜੀ।
ਸ਼ੁਕਰੀਆ ਜੀ, ਧੰਨਵਾਦ ਜੀ।
ਤੇ ਖਾਲਸਾ ਜੀ, ਆਪਾਂ ਅੱਜ ਤੁਹਾਡੀ ਦਰ- ਤੁਹਾਡੇ ਦਰਸ਼ਨ ਕਰਾਂਗੇ ਔਰ ਦਰਸ਼ਨ ਕਰਦੇ ਕਰਦੇ ਆਪਾਂ ਤੁਹਾਡੇ ਕੋਲ ਅੱਜ ਜਿਹੜੇ ਤੁਹਾਡੇ ਕੋਲ ਮੈਡੀਕਲ ਪਲਾਂਟਾਂ ਦੇ ਬੂਟੇ ਹੈਗੇ ਆ, ਜਿਨ੍ਹਾਂ ਨੂੰ ਖਾ ਕੇ ਲੋਕੀ ਅੱਜ ਆਪਣੇ ਆਪ ਨੂੰ ਤੰਦਰੁਸਤ ਰੱਖ ਸਕਣ, ਆਪਾਂ ਉਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਆਏ ਆ ਜੀ ਤੁਹਾਡੇ ਨਾਲ। ਤੇ ਸਾਨੂੰ ਪਤਾ ਲੱਗਿਆ ਸੀ ਕਿ ਤੁਹਾਡੇ ਕੋਲ ਬਹੁਤ ਸਾਰੇ ਮੈਡੀਕਲ ਪਲਾਂਟ ਹੈਗੇ ਆ, ਉਹਨਾਂ ਬਾਰੇ ਸਾਡੇ ਦਰਸ਼ਕ ਵੀਰਾਂ ਨੂੰ ਜ਼ਰੂਰ ਜਾਣਕਾਰੀ ਦੇਣੀ ਹੈ ਜੀ ਤੁਸੀਂ।
ਹਾਂਜੀ, ਧੰਨਵਾਦ ਜੀ, ਸ਼ੁਕਰੀਆ ਤੁਹਾਡਾ ਬਹੁਤ ਬਹੁਤ। ਮੈਡੀਕਲ ਬੂਟੇ ਸਾਡੇ ਕੋਲ ਲਗਭਗ ਪੈਂਤੀ ਚਾਲੀ ਤਰ੍ਹਾਂ ਦੀ ਵੈਰਾਈਟੀ ਹੈਗੀ ਹੈ ਜੀ, ਜਿਹੜੇ ਕਿ ਅਸੀਂ ਘਰਾਂ 'ਚ ਲਾ ਕੇ ਤੇ ਕੁਝ ਪਲਾਂਟ ਜਿਹੜੇ ਅਸੀਂ ਸਿੱਧੇ ਖਾ ਸਕਦੇ ਹੈਗੇ, ਕੁਝ ਕਾੜੇ ਵਿੱਚ ਲੈ ਸਕਦੇ ਹਾਂ, ਕੁਝ ਪਲਾਂਟ ਇਵੇਂ ਦੇ ਨੇ ਜਿਹੜੇ ਰੂਟੀਨ ਦੇ ਵਿੱਚ ਅਸੀਂ ਆਪਣੇ ਮਤਲਬ ਰੋਟੀ ਦੇ ਨਾਲ, ਮਤਲਬ ਸਬਜ਼ੀ ਦੇ ਵਿੱਚ ਜਿਹੜੇ ਉਹ ਅਸੀਂ ਯੂਜ਼ ਕਰ ਸਕਦੇ ਹਾਂ।
ਅੱਛਾ ਜੀ। ਜੀ। ਤੁਹਾਡੇ ਕੋਲ ਕਿਹੜੇ ਕਿਹੜੇ ਪਲਾਂਟ ਹੈਗੇ ਆ ਜਿਹੜੇ ਅੱਜ ਮੈਡੀਕਲ ਪਲਾਂਟ ਹੈਗੇ, ਜਿਨ੍ਹਾਂ ਨੂੰ ਖਾਣ ਦੇ ਨਾਲ ਜਾਂ ਜਿਨ੍ਹਾਂ ਨੂੰ ਸਿੱਧਾ ਖਾਣ ਦੇ ਨਾਲ ਸਾਡੇ ਬਹੁਤ ਸਾਰੇ ਦਰਸ਼ਕ ਵੀਰਾਂ ਦੀਆਂ ਬਿਮਾਰੀਆਂ ਜਾਂ ਪ੍ਰੋਬਲਮਾਂ ਹੱਲ ਹੋ ਜਾਣ?
ਬਹੁਤ ਸਮੱਸਿਆਵਾਂ ਨੇ ਅੱਜ ਕੱਲ੍ਹ, ਜਿੱਦਾਂ ਆਮ ਘਰਾਂ 'ਚ ਅਸੀਂ ਦੇਖਦੇ ਕਿ ਬਹੁਤ ਸਮੱਸਿਆ ਦੀ, ਮੇਨ ਸ਼ੂਗਰ ਦੀ ਉਹ ਗੱਲ ਕਰ ਲਓ ਤੁਸੀਂ, ਮੈਂ ਸੌ ਦੇ ਵਿੱਚ ਤੁਸੀਂ ਵੇਖੋ ਤੇ ਵੀਹ ਪੱਚੀ ਬੰਦੇ ਜਿਹੜੇ ਸ਼ੂਗਰ ਵਾਲੇ ਅੱਜ ਕੱਲ੍ਹ ਨਿਕਲ ਰਹੇ ਨੇ।
ਜੀ।
ਉਹਦੇ ਲਈ ਇੱਕ ਇਨਸੂਲਿਨ ਦਾ ਪਲਾਂਟ ਆਉਂਦਾ ਹੈਗਾ ਜੀ।
ਜੀ ਜੀ।
ਇਹ ਇਨਸੂਲਿਨ ਦਾ ਪਲਾਂਟ ਆ ਜੀ। ਇਹ ਜਿਹੜਾ ਇਹਦੇ ਪੱਤੇ ਅਸੀਂ ਦੋ ਤੋਂ ਤਿੰਨ ਪੱਤੇ ਜਿਹੜੇ ਡੇਲੀ ਖਾ ਸਕਦੇ ਹਾਂ ਤੇ ਬੜਾ ਵਧੀਆ ਬੂਟਾ ਹੈ, ਛੋਟਾ, ਆਪਣੇ ਟੇਸਟ ਗਮਲੇ ਦੇ ਵਿੱਚ ਬੜੇ ਆਰਾਮ ਨਾਲ ਤਿਆਰ ਹੋ ਜਾਂਦਾ, ਘਰ ਚਲਾ ਸਕਦੇ ਹਾਂ ਬੜੇ ਆਰਾਮ ਦੇ ਨਾਲ ਜੀ।
ਅੱਛਾ ਜੀ। ਯਾਨੀ ਕਿ ਘਰ 'ਚ ਲੱਗ ਜਾਂਦਾ। ਠੀਕ ਹੈ ਜੀ।
ਤੇ ਇਹਦਾ ਪੱਤਾ ਵੀ ਬੜਾ ਟੇਸਟੀ ਹੁੰਦਾ ਹੈ, ਤੁਸੀਂ ਮਤਲਬ ਇਹਨੂੰ ਪਾ ਕੇ ਦੋ ਤੋਂ ਤਿੰਨ ਪੱਤੇ ਡੇਲੀ ਖਾ ਸਕਦੇ ਹੋ।
ਖਾ ਸਕਦੇ। ਇਹ ਕਿੱਦਾਂ ਖਾਣਾ ਜੀ? ਖਾਲੀ ਪੇਟ ਖਾਣਾ ਜਾਂ ਰੋਟੀ ਤੋਂ ਬਾਅਦ ਜਾਂ ਕਿੱਦਾਂ ਖਾਣਾ ਹੈਗਾ?
ਉਹੀ ਦੋ ਤੋਂ ਤਿੰਨ ਟਾਈਮ ਖਾ ਲਓ, ਜਦੋਂ ਮਰਜ਼ੀ ਖਾ ਲਓ, ਕੋਈ ਇਹਦਾ ਨਹੀਂ।
ਜਦੋਂ ਮਰਜ਼ੀ ਖਾ ਲਓ।
ਹਾਂਜੀ, ਇਹ ਨੈਚੁਰਲ ਇਨਸੂਲਿਨ ਬਣਾਉਣੀ ਸ਼ੁਰੂ ਕਰਦਾ।
ਤੇ ਕਿ ਠੀਕ ਹੈ ਜੀ, ਕੁਦਰਤੀ ਹੁੰਦੀ ਹੈ।
ਹਾਂ, ਕੁਦਰਤੀ ਇਨਸੂਲਿਨ ਜਿਹੜੀ ਬਣਨੀ ਸ਼ੁਰੂ ਹੁੰਦੀ ਹੈ, ਜਿਹਦੇ ਨਾਲ ਹੌਲੀ ਹੌਲੀ ਬੰਦੇ ਦੀ ਜਿਹੜਾ ਜਿਹੜੀ ਮੈਡੀਸਨ ਖਾ ਰਿਹਾ ਉਹ ਜਿਹੜੀ ਉਹ ਘੱਟ ਜਾਂਦੀ।
ਠੀਕ ਹੈ।
ਇਹ ਲੈਮਨ ਗ੍ਰਾਸ ਹੈਗਾ ਜੀ।
ਓਕੇ ਜੀ।
ਇਹਨੂੰ ਤੁਸੀਂ ਇਹਦੀ ਦੇਖੋ, ਖੁਸ਼ਬੂ ਲੈ ਕੇ ਵੇਖੋ, ਇਹਦੀ ਨਿੰਬੂ ਵਰਗੀ ਇਹਦੀ ਖੁਸ਼ਬੂ ਹੁੰਦੀ ਹੈ ਜੀ।
ਉਧਰ ਨੂੰ ਕਰੋ। ਬਹੁਤ ਵਧੀਆ ਨਿੰਬੂ ਵਾਲੇ ਜੀ, ਵਾਕਈ ਟੇਸਟ ਆ ਰਿਹਾ ਹੈ।
ਤੇ ਐਨਰਜੀ ਡਰਿੰਕ ਦਾ ਕੰਮ ਕਰਦਾ ਇਹੋ। ਤੁਸੀਂ ਜਿੱਦਾਂ ਗ੍ਰੀਨ ਟੀ ਅੱਜ ਕੱਲ੍ਹ ਅਸੀਂ ਲੈਂਦੇ ਹਾਂ, ਰੈਡੀਮੇਡ ਆ ਰਹੀਆਂ ਨੇ, ਤੁਸੀਂ ਤੁਲਸੀ ਲਓ, ਦੋ ਤਿੰਨ ਪੱਤੇ ਤੁਲਸੀ ਦੇ ਪਾਓ ਤੇ ਥੋੜ੍ਹਾ ਇਹਨੂੰ ਇੰਨਾ ਕੁ ਤੋੜ ਕੇ ਇਹਨੂੰ ਵਿੱਚ ਵਿੱਚ ਪਾਓ।
ਓਕੇ ਜੀ।
ਤੁਸੀਂ ਇਹ ਰਿੰਨ ਕੇ ਤੁਸੀਂ ਲਓਗੇ ਤੇ ਤੁਸੀਂ ਵੇਖੋਗੇ ਕਿ ਪੀਣ ਤੋਂ ਬਾਅਦ ਤੁਹਾਨੂੰ ਆਪਣੇ ਆਪ ਨੂੰ ਐਨ ਵਧੀਆ ਮਹਿਸੂਸ ਹੁੰਦਾ ਆ।
ਜੀ।
ਚਾਹ ਦੁੱਧ ਦੇ ਵਿੱਚ ਪਾ ਲੈ ਕੇ ਪਾ ਕੇ ਲੈ ਸਕਦੇ ਹੈਗੇ ਆ, ਜਿਹੜਾ ਰੂਟੀਨ ਦੇ ਵਿੱਚ ਬਹੁਤ ਵਧੀਆ ਹੈਗਾ।
ਜੀ। ਇਹ ਦੇਖਣ 'ਚ ਇਦਾਂ ਦਾ ਲੱਗਦਾ ਹੈਗਾ ਕਿ ਜਿੱਦਾਂ ਇੱਕ ਸਾਡੇ ਸਵਾੜ ਨਹੀਂ ਹੁੰਦੀ ਹਨਾ, ਉਦਾਂ ਦਾ ਇਹਦਾ ਪੱਤਾ ਹੈ ਜਿਹਦਾ ਕੰਨ 'ਚ ਮਾਰਦਾ ਨਾ।
ਹਾਂਜੀ ਹਾਂਜੀ, ਇਹ ਇਦਾਂ ਹੀ ਹੁੰਦੀ ਹੈ, ਇਹ ਬਰਾਨੀ ਫਸਲ ਆ, ਇਹਦੀ ਖੇਤੀ ਵੀ ਕੀਤੀ ਜਾਂਦੀ। ਇੱਥੇ ਪਾਣੀ ਦੀ ਘਾਟ ਆ, ਉੱਥੇ ਇਹਦੀ ਖੇਤੀ ਵੀ ਕੀਤੀ ਜਾਂਦੀ ਆ।
ਅੱਛਾ ਜੀ।
ਇਹਦਾ ਅਰਕ ਕੱਢ ਕੇ ਕਾਫੀ ਕੋਸਟਲੀ ਦਾ ਮਾਰਕੀਟ ਵਿੱਚ ਵੀ ਵਿਕਦਾ ਆ।
ਠੀਕ ਹੈ ਜੀ।
ਜੇ ਤੁਸੀਂ ਕਹੋ ਕਿ ਜਿੱਥੇ ਵੀ ਨਿੰਬੂ ਦੀ ਫੋਟੋ ਬਣੀ ਹੁੰਦੀ, ਲਗਭਗ ਉਹ 'ਚ ਨਿੰਬੂ ਨਾਲੋਂ ਜਿਹੜਾ ਇਹਦਾ ਹੀ ਅਰਕ ਪਾਇਆ ਜਾਂਦਾ ਹੈ।
ਇਹ ਪਾਇਆ ਜਾਂਦਾ, ਵਿਟਾਮਿਨ ਸੀ ਪਾਇਆ ਜਾਂਦਾ ਨਾ।
ਹਾਂਜੀ,
ਠੀਕ ਹੈ ਜੀ। ਹੋਰ ਆਪਣੇ ਕੋਲ ਕਿਹੜੀ ਵੈਰਾਈਟੀ ਹੈ ਜੀ?
ਇੱਕ ਇਹ ਸਪਾਈਸੀ ਮਸਾਲਾ ਹੈਗਾ ਜੀ।
ਅੱਛਾ ਜੀ।
ਇਹਨੂੰ ਤੁਸੀਂ ਜਿੱਥੇ ਮਸਾਲਾ ਅਸੀਂ ਵਰਤੀਦਾ ਟੇਸਟ ਕਰਕੇ ਵੇਖੋ, ਜਿੱਦਾਂ ਮਸਾਲੇ ਦੇ ਤੌਰ ਤੇ ਇਹਨੂੰ ਤੁਸੀਂ ਯੂਜ਼ ਕਰ ਸਕਦੇ ਆ।
ਹੂੰ
ਜਿਵੇਂ ਤੁਸੀਂ ਮਿਕਸ ਮਸਾਲਾ ਖਾਣੀ ਵੀ ਮਸਾਲੇ ਦਾ ਕੰਮ ਕਰਦਾ ਹੈਗਾ।
ਜੀ।
ਇੱਕ ਸ਼ੂਗਰ ਵਾਲੇ ਲਈ ਇਹਦੇ ਨਾਲ ਇੱਕ ਸਟੀਵੀਆ ਹੈਗਾ ਜੀ।
ਸਟੀਵੀਆ ਦਾ ਪਲਾਂਟ ਕਿਹੜਾ ਜੀ?
ਇਹ ਸਟੀਵੀਆ ਦੇ ਬੂਟੇ ਨੇ ਜੀ।
ਅੱਛਾ ਜੀ।
ਹਾਂ,
ਸਾਡੇ ਕੈਮਰੇ ਦੇ ਉੱਤੇ ਤੁਸੀਂ ਦਿਖਾ ਸਕਦੇ ਹੋ।
ਇਹ ਸਟੀਵੀਆ ਆ, ਇਹਨੂੰ ਮਿੱਠੀ ਤੁਲਸੀ ਵੀ ਕਿਹਾ ਜਾਂਦਾ ਆ।
ਅੱਛਾ ਜੀ।
ਤੁਸੀਂ ਇਹਦਾ ਪੱਤਾ ਖਾ ਕੇ ਵੇਖੋਗੇ, ਚੂਸੋਗੇ ਤੇ ਖੰਡ ਨਾਲੋਂ ਤੀਹ ਗੁਣਾ ਵੱਧ ਮਿੱਠਾ ਆ।
ਜੀ। ਖੰਡ ਦਾ ਸੋਸ ਆ ਜੀ।
ਮਤਲਬ ਖੰਡ ਨਾਲੋਂ ਤੀਹ ਗੁਣਾ ਵੱਧ ਮਿੱਠਾ, ਮਤਲਬ ਮਿੱਠੇ ਦਾ ਕੰਮ ਵੀ ਕਰਦਾ, ਸ਼ੂਗਰ ਨੂੰ ਠੀਕ ਕਰਨ ਵਿੱਚ ਵੀ ਮਦਦ ਕਰਦਾ, ਪੇਟ ਦੀ ਕਿਸੇ ਨੂੰ ਸਮੱਸਿਆ ਉਹਦੇ ਲਈ ਵੀ ਬਹੁਤ ਵਧੀਆ ਹੈਗਾ।
ਜੀ। ਤੇ
ਤੇ ਇਹ ਤੁਲਸੀ ਨਮਾ ਛੋਟਾ ਹੀ ਬੂਟਾ ਰਹਿੰਦਾ ਆ, ਬਹੁਤ ਵਧੀਆ ਹੁੰਦਾ ਜੀ।
ਇਹ ਸਾਡੇ ਇੱਥੇ punjab 'ਚ ਹੋ ਜਾਂਦਾ?
ਠੰਡ ਦੇ ਨਾਲ ਪੱਤੇ ਸੁੱਕ ਜਾਂਦੇ ਨੇ ਫਰਵਰੀ 'ਚ, ਫੇਰ ਮੁੜ ਕੇ ਫੁੱਟ ਪੈਂਦਾ ਜੀ, ਥੱਲੇ ਫੁੱਟਾ ਰਹਿ ਜਾਂਦਾ।
ਅੱਛਾ ਜੀ।
ਇਹ ਰੋਜ਼ਮੈਰੀ ਹੈ ਜੀ।
ਇਹ ਚੱਕ ਕੇ ਦਿਖਾ ਦਿਓ ਸਾਡੇ ਦਰਸ਼ਕ ਵੀਰਾਂ ਨੂੰ ਕੈਮਰੇ ਦੇ ਉੱਤੇ।
ਇਹ ਰੋਜ਼ਮੈਰੀ ਆ।
ਅੱਛਾ ਜੀ।
ਇਟਾਲੀਅਨ ਲੋਕ ਖਾਸ ਕਰਕੇ ਤਾਂ ਜ਼ਿਆਦਾ ਵਰਤੋਂ ਕਰਦੇ ਮਸਾਲੇ ਦੇ ਵਿੱਚ।
ਅੱਛਾ ਜੀ।
ਇਹਦੇ ਪੱਤੇ ਮਾਰਕੀਟ 'ਚ ਤੁਸੀਂ ਲਓਗੇ ਤੇ ਪੱਤੇ ਇਹਦੇ ਮੁੱਲ ਵੀ ਮਿਲ ਜਾਂਦੇ ਨੇ, ਆਨਲਾਈਨ ਵੀ ਮਿਲ ਜਾਂਦੇ ਨੇ।
ਅੱਛਾ ਜੀ।
ਤੇ ਇਹ ਡਿਪਰੈਸ਼ਨ ਦੇ ਮਰੀਜ਼ ਲਈ ਬਹੁਤ ਵਧੀਆ ਆ, ਦਿਮਾਗ ਲਈ ਬਹੁਤ ਵਧੀਆ ਹੈਗੀ ਆ, ਯਾਦਾਸ਼ਤ ਲਈ ਬਹੁਤ ਵਧੀਆ ਹੈਗਾ ਆ।
ਦਿਮਾਗੀ ਬਿਮਾਰੀਆਂ। ਅੱਛਾ ਜੀ। ਅੱਛਾ ਜੀ।
ਤੇ ਇਹ ਵੀ ਗਮਲੇ 'ਚ ਤੁਸੀਂ ਬੜੀ ਆਸਾਨੀ ਨਾਲ ਉਗਾ ਸਕਦੇ ਆ ਆਪਾਂ ਘਰ ਦੇ ਵਿੱਚ।
ਇਹ ਕਿੰਨੇ ਕੁ ਟਾਈਮ 'ਚ ਹੋ ਜਾਂਦਾ ਹੈਗਾ?
ਬੜਿਆ ਇਹਦੀ ਗਰੋਥ ਥੋੜੀ ਸਲੋ ਹੁੰਦੀ ਆ, ਪਰ ਦੋ ਤਿੰਨ ਸਾਲ 'ਚ ਵਧੀਆ ਬਣ ਜਾਂਦਾ ਘਰ 'ਚ ਵਰਤੋਂ ਵਾਲਾ ਜੀ।
ਅੱਛਾ ਜੀ।
ਹਾਂਜੀ।
ਤੇ ਹੋਰ ਆਪਣੇ ਕੋਲ ਕਿਹੜੀ ਹੈ?
ਜਿੱਦਾਂ ਤੁਲਸੀਆਂ ਦੀ ਗੱਲ ਕੀਤੀ ਹੈ, ਤੁਲਸੀਆਂ ਜਿੱਦਾਂ ਆਮ ਰਾਮਾ ਤੁਲਸੀ, ਸ਼ਾਮਾ ਤੁਲਸੀ ਸਾਡੇ ਘਰਾਂ 'ਚ ਹੁੰਦੀ ਆ ਤੇ ਉਹ ਸੁੱਕ ਜਾਂਦੀ ਆ ਸਰਦੀਆਂ ਦੇ ਵਿੱਚ।
ਜੀ। ਉਹਦੇ ਵੱਲ ਮੂੰਹ ਕਰੋ ਕੈਮਰੇ ਨੂੰ। ਅੱਛਾ ਜੀ।
ਇਹ ਬਦਰੀਨਾਥ ਤੁਲਸੀ ਆ, ਇਹਦਾ ਪੱਤਾ ਚੌੜਾ ਹੁੰਦਾ, ਤੁਲਸੀ ਵਾਲੇ ਗੁਣ ਨੇ, ਪਰ ਇਹ ਠੰਡ ਨਾਲ ਸੁੱਕਦੀ ਨਹੀਂ।
ਅੱਛਾ ਜੀ। ਤੁਲਸੀ ਪੰਜ ਤਰ੍ਹਾਂ ਦੀ ਹੁੰਦੀ ਹੈ ਨਾ ਸ਼ਾਇਦ, ਪੰਜ ਤੁਲਸੀ ਵੀ ਕਹਿੰਦੇ।
ਤੁਲਸੀ ਸਾਡੇ ਕੋਲ ਰਾਮਾ ਤੁਲਸੀ ਹੈਗੀ ਆ, ਸ਼ਾਮਾ ਤੁਲਸੀ ਹੈਗੀ ਆ, ਬਦਰੀਨਾਥ ਤੁਲਸੀ ਹੈਗੀ ਆ। ਇੱਕ ਤੁਸੀਂ ਆਹ ਤੁਲਸੀ ਵੇਖੋਗੇ, ਇਹ ਹੈਗਾ ਅੰਬਰਧਾਰਾ ਆ।
ਜੀ।
ਮੈਂ ਤੁਲਸੀ ਦਿਖਾਣਾ ਤੁਹਾਨੂੰ।
ਅੰਬਰਧਾਰਾ। ਠੀਕ ਹੈ ਜੀ।
ਇਹ ਇਹ ਕਪੂਰ ਤੁਲਸੀ ਹੈ ਜੀ।
ਅੱਛਾ ਜੀ।
ਇਹ 'ਚ ਕਪੂਰ ਦੇ ਗੁਣ ਵੀ ਨੇ, ਤੁਲਸੀ ਦੇ ਗੁਣ ਵੀ ਨੇ।
ਠੀਕ ਹੈ। ਤੁਲਸੀ ਵੈਸੇ ਵੀ ਕਹਿੰਦੇ ਬਹੁਤ ਵਧੀਆ ਖਾਣੀ ਹੈ ਨਾ।
ਇਹ ਵੀ ਠੰਡ ਬਹੁਤ ਗੁਣਕਾਰੀ ਹੈ ਜੀ ਤੁਲਸੀ, ਤੇ ਬਹੁਤ ਜ਼ਿਆਦਾ ਫਾਇਦੇਮੰਦ ਆ।
ਜੀ। ਇਹਨਾਂ ਦਾ ਅੱਜ ਕੱਲ ਰਸ ਵੀ ਆ ਰਿਹਾ ਨਾ, ਤੁਲਸੀ ਅਰਕ।
ਹਾਂ, ਤੁਲਸੀ ਅਰਕ ਆ ਰਿਹਾ ਹੈਗਾ। ਮਤਲਬ ਜਿਹੜੀ ਚੀਜ਼ ਤੁਸੀਂ ਕੰਪਨੀ ਥਰੂ ਲੈਣੀ ਆ, ਉਹ ਡਾਇਰੈਕਟ ਤੁਸੀਂ ਸਿੱਧੀ ਘਰ 'ਚ ਲੈ ਕੇ ਪਾਣੀ 'ਚ ਰਿੰਨ ਕੇ ਸਿੱਧੀ ਲੈ ਸਕਦੇ ਹੋ।
ਜੀ ਜੀ ਜੀ। ਲੈ ਕੇ ਆ ਸਕਦੇ।
ਇਹ ਸੁਹਾਂਜਣੇ ਦਾ ਬੂਟਾ ਹੈਗਾ ਜੀ।
ਜੀ। ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਲੱਗ ਗਿਆ ਕਿ ਸੁਹਾਂਜਣੇ ਦਾ ਬੂਟਾ ਦਿਖਾ ਦਿਓ।
ਸੁਹਾਂਜਣੇ ਤੁਸੀਂ ਆਮ ਸੁਣਦੇ ਆ ਕਿ ਕਿ ਜਿਹੜਾ ਸੁਹਾਂਜਣਾ ਆ ਤਿੰਨ ਸੌ ਬਿਮਾਰੀਆਂ ਦਾ ਮਤਲਬ ਜਿਹੜਾ ਹੱਲ ਕਰਦਾ ਸੁਹਾਂਜਣੇ ਦਾ ਬੂਟਾ, ਤੇ ਬਹੁਤ ਸਸਤਾ ਬੂਟਾ, ਤੀਹ ਰੁਪਏ ਦਾ ਬੂਟਾ ਹੈ ਜੀ।
ਜੀ।
ਇਹਦੀ ਗਰੋਥ ਬਹੁਤ ਆ, ਤੁਸੀਂ ਜ਼ਮੀਨ 'ਚ ਲਾਓਗੇ ਬੜੀ ਜਲਦੀ ਇਹ ਤਿਆਰ ਹੁੰਦਾ ਆ।
ਅੱਛਾ ਜੀ।
ਇਹਦੀ ਗਰੋਥ ਬੜੀ ਵਧੀਆ ਜਲਦੀ ਲੈਂਦਾ ਹੈਗਾ ਇਹੋ।
ਜੀ। ਸੁਹਾਂਜਣਾ ਕਿਹੜੀ ਕਿਹੜੀ ਬਿਮਾਰੀ ਦੇ ਉੱਤੇ ਅਸਰ ਕਰਦਾ ਹੈਗਾ?
ਇਹ ਰੀਠੇ ਸੁਹਾਂਜਣੇ ਤੁਹਾਨੂੰ ਮੈਂ ਦਿਖਾ ਦਿੰਦਾ ਹੈਗਾ, ਮਤਲਬ ਬਹੁਤ ਸਾਰੀਆਂ ਬਿਮਾਰੀਆਂ ਇਹ 'ਚ, ਵਿਟਾਮਿਨ ਈ, ਵਿਟਾਮਿਨ ਸੀ, ਮਤਲਬ ਗਾਜਰ ਤੁਸੀਂ ਵੱਧ ਲੈ ਖਾਂਦੇ ਆ, ਗਾਜਰ ਨਾਲ ਫਾਇਦੇਮੰਦ ਆ।
ਜੀ। ਜੀ ਜੀ।
ਬਦਾਮ ਡੇਲੀ ਖਾਂਦੇ, ਮੈਂ ਉਹਨਾਂ ਕੁਛ ਤੁਸੀਂ ਡੇਲੀ ਖਾ ਨਹੀਂ ਸਕਦੇ ਜਿੰਨੇ ਦੇ ਪੰਜ ਸੱਤ ਡੇਲੀ ਪੱਤੇ ਖਾ ਕੇ ਤੁਸੀਂ ਸਰੀਰ ਦੀਆਂ ਜਿੰਨੇ ਤੱਤ ਚਾਹੀਦੀਆਂ ਸਾਰੇ ਜਿਹੜੇ ਸਾਡੇ ਉਹ ਪੂਰੇ ਹੁੰਦੇ ਨੇ।
ਪੱਤੇ ਖਾਣ ਦੇ ਨਾਲ ਇਹਨਾਂ ਦਾ ਅਚਾਰ ਵੀ ਪੈਂਦਾ ਸ਼ਾਇਦ ਨਾ ਸੁਹਾਂਜਣੇ ਦਾ, ਫਲੀਆਂ ਦੀ ਸਬਜ਼ੀ।
ਇਹਦੀ ਫਲੀਆਂ ਦਾ ਅਚਾਰ ਵੀ ਪੈਂਦਾ ਆ, ਤੇ ਇਹਨੂੰ ਬੂਟੇ ਨੂੰ ਲਾ ਕੇ ਇਹਨੂੰ ਪੱਟ ਲਈਦਾ, ਉਹਦੇ ਜ਼ਮੀਨ 'ਚ ਮੂਲੀ ਕਹਿੰਦੇ ਨੇ, ਜੜ੍ਹਾਂ ਹੁੰਦੀਆਂ ਨੇ, ਜੜ੍ਹਾਂ ਦਾ ਅਚਾਰ ਵੀ ਇਹਦਾ ਜਿਹੜਾ, ਹਾਂ, ਜੜ੍ਹਾਂ ਦਾ ਅਚਾਰ ਵੀ ਪਾਇਆ ਜਾਂਦਾ।
ਮੈਂ ਕੱਲ ਇੱਕ ਪਰਸੋਂ ਇੱਕ ਸੋਸ਼ਲ ਮੀਡੀਆ ਉੱਤੇ ਵੀਡੀਓ ਦੇਖਦਾ ਪਿਆ ਸੀ, ਕਹਿੰਦੇ ਵੀ ਜਿਹੜੀ ਦੁਨੀਆ ਦੀ ਸਭ ਤੋਂ ਤਾਕਤਵਰ ਚ- ਸਬਜ਼ੀ ਹੈ ਸੁਹਾਂਜਣੇ ਦੀ ਹੈ।
ਹਾਂਜੀ, ਇਹਦਾ ਜੜ੍ਹਾਂ ਦਾ ਅਚਾਰ ਵੀ ਪਾਇਆ ਜਾਂਦਾ।
ਅੱਛਾ ਜੀ।
ਤੇ ਇਹਨੂੰ ਰੂਟੀਨ 'ਚ ਅਸੀਂ ਪੰਜ ਸੱਤ ਪੱਤੇ ਡੇਲੀ ਲੈ ਸਕਦੇ ਹਾਂ।
ਜੀ।
ਇਹ 'ਚ ਕੈਲਸ਼ੀਅਮ ਜ਼ਿਆਦਾ ਹੁੰਦਾ ਹੈਗਾ, ਇਸ ਕਰਕੇ ਪੱਥਰੀ ਵਾਲਾ ਪੇਸ਼ੈਂਟ ਨੂੰ ਥੋੜ੍ਹਾ ਧਿਆਨ ਨਾਲ ਲਵੇ, ਕਿਉਂਕਿ ਕੈਲਸ਼ੀਅਮ ਨਾਲ ਪੱਥਰੀ ਜਿਹੜੀ ਥੋੜ੍ਹੀ ਹੋਰ ਜ਼ਿਆਦਾ।
ਜੀ। ਜੀ। ਪਾਦੀ ਹੈ।
ਇਹ ਰੀਠੇ ਦੇ ਬੂਟੇ ਹੈਗੇ ਨੇ ਜੀ।
ਅੱਛਾ ਜੀ।
ਹਾਂਜੀ, ਇਹ ਕੜੀ ਪੱਤਾ ਹੈਗਾ ਜੀ, ਜਿਹੜਾ ਰੂਟੀਨ 'ਚ ਅਸੀਂ ਸਬਜ਼ੀਆਂ 'ਚ ਆਪਣੇ ਵਰਤ ਸਕਦੇ ਹਾਂ ਜੀ।
ਅੱਛਾ ਜੀ।
ਹਾਂਜੀ, ਇਹ ਕੜੀ ਪੱਤਾ ਜੀ।
ਅੱਛਾ ਜੀ, ਇਹ ਕੜੀ ਪੱਤਾ।
ਹਾਂ, ਜਿਹੜੇ ਆਪਣੀ ਕੜੀ 'ਚ ਵੀ ਪਾਉਂਦੇ ਹਾਂ ਹਰ ਮਸਾਲੇ ਪਾਸੇ, ਇਹ ਵੀ ਬਹੁਤ ਵਧੀਆ ਹੈਗਾ ਆ।
ਕੜੀ 'ਚ। ਜੀ।
ਕਿਸੇ ਨੂੰ ਮਤਲਬ ਗਠੀਏ ਦੀ ਪ੍ਰੋਬਲਮ ਆ, ਸੁਹਾਂਜਣਾ ਤੇ ਕੜੀ ਪੱਤਾ, ਤੁਸੀਂ ਸਾਡੇ ਕੋਲ ਇੱਕ ਇੱਥੋਂ ਬਜ਼ੁਰਗ ਆਏ ਸੀ, ਉਹ ਦੱਸਦੇ ਸੀ ਕਿ ਕੜੀ ਪੱਤਾ ਤੇ ਸੁਹਾਂਜਣੇ ਦੇ ਪੀਣ ਦੇ ਨਾਲ ਮਤਲਬ ਗਠੀਆ ਬਿਲਕੁਲ ਮੇਰਾ ਠੀਕ ਹੋ ਗਿਆ।
ਓਕੇ।
ਮੈਂ ਜਿਹੜੀਆਂ ਦਵਾਈਆਂ ਖਾਣ ਨਾਲ ਵੀ ਨਹੀਂ ਠੀਕ ਹੁੰਦਾ ਕੋਈ।
ਨਹੀਂ ਹੁੰਦਾ।
ਇਹ ਇਲਾਇਚੀ ਹੈ ਜੀ।
ਇਹ ਇਲਾਇਚੀ ਜਿਹੜੀ ਛੋਟੀ ਇਲਾਇਚੀ,
ਹਾਂਜੀ, ਇਹ ਇਲਾਇਚੀ ਆ, ਇਲਾਇਚੀ ਲੱਗਦੀ ਨਹੀਂ ਸਾਡੇ ਮੌਸਮ ਕਰਕੇ, ਫੁੱਲ ਆ ਜਾਂਦਾ ਆ, ਗੁੱਛਾ ਬਣ ਜਾਂਦਾ, ਪਰ ਮੌਸਮ ਕਰਕੇ ਇਲਾਇਚੀ ਨਹੀਂ ਲੱਗਦੀ।
ਸਾਡੇ ਮੌਸਮ ਦਾ ਫਰਕ ਆ ਨਾ।
ਇਹਦੇ ਪੱਤੇ ਵਰਤ ਸਕਦੇ ਅਸੀਂ।
ਅੱਛਾ ਜੀ।
ਤੁਸੀਂ ਇਹਦੇ ਪੱਤੇ ਸੁੰਘ ਕੇ ਵੇਖੋਗੇ, ਚੋਂ ਖੁਸ਼ਬੂ ਜਿਹੜੀ ਆ ਉਹ ਇਲਾਇਚੀ ਦੀ ਆਊਗੀ।
ਇਲਾਇਚੀ ਹੈ।
ਇਲਾਇਚੀ ਦੇ ਗੁਣ ਵੀ ਦਿੰਦੀ ਹੈ ਤੇ ਇਲਾਇਚੀ ਦੀ ਫਰੈਗਨੈਂਸ ਵੀ ਦਿੰਦੀ ਆ।
ਹੂੰ।
ਇਹ ਕੁਆਰ ਹੈਗੀ ਹੈ ਜੀ,
ਕੁਆਰ ਗੰਦਲ ਦੇ ਬਹੁਤ ਫਾਇਦਾ, ਜਿਹਨੂੰ ਆਪਾਂ ਅੰਗਰੇਜ਼ੀ 'ਚ ਐਲੋਵੇਰਾ ਬੋਲਦੇ ਆ।
ਕੁਆਰ ਗੰਦਲ ਜਿਹੜੀ ਤੁਸੀਂ ਆਮ ਘਰਾਂ 'ਚ ਵੇਖਦੇ ਹਾਂ, ਅਸੀਂ ਇਹਨੂੰ ਖਾ ਵੀ ਸਕਦੇ ਹਾਂ, ਇਹਦੀ ਭੁਰਜੀ ਬਣਾ ਕੇ ਖਾ ਸਕਦੇ ਹਾਂ।
ਕੋਈ ਜ਼ਖਮ ਪੱਕਾ ਆ ਉਹਦੇ ਉੱਤੇ ਲਾ ਸਕਦੇ ਆ।
ਜੀ।
ਜਿਹੜੀਆਂ ਕਰੀਮਾਂ ਅਸੀਂ ਵਰਤਦੇ ਆ, ਐਲੋਵੀਰਾ ਨੂੰ ਸਿੱਧਾ ਐਲੋਵੀਰਾ ਨੂੰ ਵਰਤ ਸਕਦੇ ਆ।
ਜੀ।
ਇਹ ਅਸ਼ਵਗੰਧਾ ਹੈ ਜੀ।
ਅੱਛਾ ਜੀ, ਇਹ ਅਸ਼ਵਗੰਧਾ।
ਅਸ਼ਵਗੰਧਾ ਜਿਹੜਾ ਬਹੁਤ ਤਾਕਤਵਰ ਅਸੀਂ ਮੰਨ- ਮੰਨਦੇ ਹੈਗੇ ਆ।
ਜੀ।
ਅਸ਼ਵਗੰਧਾ ਮਾਰਕੀਟ 'ਚ ਇਹਦੀਆਂ ਜੜ੍ਹਾਂ ਵੀ ਮਿਲਦੀਆਂ ਨੇ।
ਇਹਦੇ ਪਾਊਡਰ ਦੇ ਕੈਪਸੂਲ ਵੀ ਆਉਂਦੇ ਹੈਗੇ।
ਇਹਦੇ ਪੱਤਾ ਵੀ ਖਾਧਾ ਜਾਂਦਾ, ਸੁੱਕਾ ਪੱਤਾ ਵੀ ਖਾਧਾ ਜਾਂਦਾ।
ਇਹ ਅਸ਼ਵਗੰਧਾ ਆਪਣੇ ਇੱਥੇ ਹੋ ਜਾਂਦਾ punjab 'ਚ?
ਇਹਦੀਆਂ ਬਹੁਤ ਵਧੀਆ ਹੁੰਦਾ ਜੀ। ਇਹ ਤੇ ਮਤਲਬ ਕੁਦਰਤੀ ਚੀਜ਼ ਆ, ਕੋਈ ਪੈਦਾ ਨਹੀਂ ਕੀਤੀ।
ਅੱਛਾ ਜੀ।
ਇਹ ਤੇ ਆਮ ਹੁੰਦੇ ਸੀ ਪਹਿਲਾਂ।
ਅੱਛਾ। ਪਹਿਲੇ ਲੋਕੀ ਖਾਂਦੇ ਸੀਗੇ, ਅਸ਼ਵਗੰਧਾ ਖਾਂਦੇ ਸੀ, ਕਈ ਕੁਛ ਖਾਂਦੇ ਸੀ।
ਹੁਣ ਵੀ ਹੁਣ ਵੀ ਕਿਤੇ ਕਿਤੇ ਤੁਹਾਨੂੰ ਤੁਸੀਂ ਵੇਖੋਗੇ ਤੇ ਆਮ ਖੇਤਾਂ 'ਚ, ਬੰਨਿਆਂ 'ਚ, ਬੰਜਰਾਂ 'ਚ ਇਹ ਚੀਜ਼ਾਂ ਮਿਲ ਜਾਂਦੀਆਂ ਨੇ ਅਸ਼ਵਗੰਧੀ ਦੀ।
ਅੱਛਾ ਜੀ। ਅੱਛਾ ਜੀ।
ਹਾਂ, ਤੇ ਇਹਦੀ ਜੜ ਜਿਹੜੀ ਪੱਟ ਕੇ ਉਹਦਾ ਪਾਊਡਰ ਬਣਾ ਕੇ ਲਿਆ ਜਾਂਦਾ, ਇਹਦੇ ਪੱਤੇ ਵੀ ਡਾਇਰੈਕਟ ਖਾ ਸਕਦੇ ਆ, ਪਰ
ਇਹ ਕਿੱਡਾ ਕੁ ਬੂਟਾ ਹੁੰਦਾ ਹੈਗਾ?
ਇਹ ਕੋਈ ਉਹੀ ਤਿੰਨ ਚਾਰ ਫੁੱਟ ਹੀ ਰਹਿੰਦਾ ਜੀ, ਐਡਾ ਕੀ ਰਹਿੰਦਾ ਹੈ।
ਅੱਛਾ ਜੀ।
ਹਾਂ, ਪਰ ਇਹ ਹੈ ਕਿ ਵੈਦ ਦੀ ਸਲਾਹ ਨਾਲ ਲੈਣਾ ਚਾਹੀਦਾ, ਕੋਈ ਵੀ ਚੀਜ਼ ਲੈਣੀ ਹੈ ਤੇ ਕਿਸੇ ਸਲਾਹ ਨਾਲ।
ਠੀਕ ਹੈ ਜੀ। ਇਹ ਜਿਹੜੀ ਆ ਸ਼ਤਾਵਰ।
ਇਹ ਹੈਗੀ ਹੈ ਸ਼ਤਾਵਰ ਜੀ। ਹਾਂ, ਸ਼ਤਾਵਰ ਦਾ ਵੀ ਇਹਦੀਆਂ ਜੜ੍ਹਾਂ ਵਰਤੀਆਂ ਜਾਂਦੀਆਂ ਨੇ ਖਾਣ ਦੇ ਲਈ, ਤਾਕਤ ਲਈ ਹੁੰਦਾ ਆ।
ਅੱਛਾ ਜੀ।
ਜੜ੍ਹਾਂ ਦੋ ਸਾਲ ਬਾਅਦ ਪੱਟ ਕੇ ਤੇ ਅਸੀਂ ਦੁੱਧ ਨਾਲ ਇਹਦਾ ਪਾਊਡਰ ਬਣਾ ਕੇ ਲੈ ਸਕਦੇ ਹਾਂ।
ਜਿਹੜੀ ਸ਼ਤਾਵਰ ਆ ਲੇਡੀਜ਼ ਪ੍ਰੋਬਲਮ ਵਾਸਤੇ ਬਹੁਤ ਵਧੀਆ।
ਬਹੁਤ ਬਹੁਤ ਦੋਨੇ ਚੀਜ਼ਾਂ ਬਹੁਤ ਵਧੀਆ ਨੇ, ਸ਼ਤਾਵਰ ਵੀ ਤੇ ਅਸ਼ਵਗੰਧਾ ਵੀ।
ਅਸ਼ਵਗੰਧਾ ਦੇ। ਜੀ ਜੀ
ਸ਼ਤਾਵਰ ਅਸ਼ਵਗੰਧਾ ਆਮ ਤੁਸੀਂ ਵੇਖਦੇ ਅੱਜ ਕੱਲ੍ਹ ਐਡਾਂ ਵੀ ਇਹਦੀਆਂ ਆ ਰਹੀਆਂ ਨੇ, ਕੰਪਨੀਆਂ ਬਣਾ ਕੇ ਦੇ ਰਹੀਆਂ ਨੇ।
ਜੀ।
ਇਹ ਮੈਨ ਮੈਂਥਾ ਹੈ ਜੀ।
ਮੈਂਥਾ।
ਤੁਸੀਂ ਵਿਕਸ ਖਾਂਦੇ ਜਿਹੜੀ ਗਲੇ ਨੂੰ ਠੰਡੀ ਲੱਗਦੀ ਹੈ ਜੀ।
ਵਿਕਸ ਦੀ ਗੋਲੀ ਲੋ, ਖਿਸਖਿਸ ਦੂਰ ਕਰੋ।
ਹਾਂ, ਇਹ ਬਹੁਤ ਵਧੀਆ ਹੈ ਜੀ। ਤੁਸੀਂ ਇਹਨੂੰ ਸ਼ਿਕੰਜ ਵਿੱਚ ਯੂਜ਼ ਕਰ ਸਕਦੇ ਹੋ, ਇਹਨੂੰ ਪੀ ਕੇ ਸ਼ਿਕੰਜ ਵਿੱਚ ਪਾ ਲਓ, ਚਾਹ ਤੇ ਲੈ ਸਕਦੇ ਆ।
ਜੀ।
ਢਿੱਡ ਦੁਖਦਾ ਆ, ਲੂਣ ਦੇ ਨਾਲ ਤੁਸੀਂ ਇਹਦੇ ਪੱਤੇ ਤੁਸੀਂ ਲੈ ਸਕਦੇ ਹੈਗੇ ਆ।
ਜੀ।
ਅਜਵੈਣ ਪੱਤਾ ਆਉਂਦਾ ਆ, ਅਜਵੈਣ ਪੱਤਾ ਲੈ ਸਕਦੇ ਆ।
ਜੀ। ਅਜਵਾਇਣ ਦਾ ਤਾਂ ਨਿੱਕਾ ਜਿਹਾ ਪੱਤਾ ਹੁੰਦਾ ਨਾ, ਛੋਟਾ ਜਿਹਾ।
ਹਾਂਜੀ, ਏਡੇ ਪੱਤੇ ਹੁੰਦੇ ਨੇ ਉਹਦੇ ਅਜਵੈਣ ਪੱਤੇ ਇੱਥੇ ਕਿਤੇ ਪਏ ਹੋਣ।
ਜੀ ਜੀ ਜੀ, ਮੈਨੂੰ ਪਤਾ, ਸਾਡੇ ਲਾਗੇ ਲੱਗੀ ਪਈ ਸੀ ਇੱਕ।
ਹਾਂ, ਪਰ ਚਾਹ ਵਾਲੀ ਸਾਡੇ ਕੋਲ ਪੰਜ ਛੇ ਮਸਾਲੇ ਹੈਗੇ ਨੇ ਜਿਹੜੇ ਚਾਹ 'ਚ ਤੁਸੀਂ ਪਾ ਕੇ ਪਾ ਸਕਦੇ ਹੋ।
ਜੀ।
ਜਿਵੇਂ ਅਸ਼ਵਗੰਧਾ ਹੋ ਗਿਆ, ਤੁਲਸੀ ਹੋ ਗਈ, ਇਹ ਹੋ ਗਿਆ ਤੁਹਾਡਾ ਲੈਮਨ ਗ੍ਰਾਸ ਹੋ ਗਿਆ।
ਅੱਛਾ ਖਾਲਸਾ ਜੀ, ਸਾਨੂੰ ਜਾਂਦੇ ਜਾਂਦੇ ਸਾਡੇ ਦਰਸ਼ਕ ਵੀਰਾਂ ਨੂੰ ਦੱਸ ਦਿਓ ਕਿ ਆਪਣਾ ਜੋ ਐਡਰੈਸ ਕਿੱਥੇ ਆ।
ਵੈਸੇ ਸਾਡੇ ਕੋਲ ਆ ਤੁਸੀਂ ਦੇਖ ਸਕਦੇ ਹੋ, ਸਾਡੇ ਕੋਲ ਪੰਜਾਹ ਪੈਂਤੀ ਚਾਲੀ ਵੈਰਾਈਟੀਆਂ ਨੇ ਜਿਹੜੀਆਂ ਸਾਰੀਆਂ ਉਹਦੀਆਂ ਜਿਹੜੀਆਂ ਸਾਡੇ ਕੋਲ ਮੈਡੀਕਲ ਪਲਾਂਟ ਦੀਆਂ ਹੈਗੀਆਂ।
ਠੀਕ ਹੈ ਜੀ। ਮੈਡੀਕਲ ਅਰਜਨ, ਪਿੱਪਲੀ, ਸੁਖਚੈਨ।
ਹਾਂਜੀ, ਅਰਜੁਨ ਪਿੱਪਲ, ਅਮਲਤਾਸ, ਪੱਥਰ ਚੱਟ, ਸਦਾ ਸੁਹਾਗਣ, ਹੱਡ ਜੋੜ, ਕੁਵਾਰ, ਲਾਜਵੰਤੀ ਜਿਹਨੂੰ ਸ਼ੂਈ ਮੁਈ ਵੀ ਕਹਿੰਦੇ ਆ, ਉਹ ਵੀ ਬਹੁਤ ਵਧੀਆ ਹੈਗੀ ਹੈ ਜੀ।
ਜੀ।
ਪਾਨ ਹੈਗਾ ਸਾਡੇ ਕੋਲ।
ਜੀ, ਪਾਨ ਤਾਂ ਜਿਹੜਾ ਇੱਕ ਫਿਲਮਾਂ ਵਿੱਚ ਖਾਂਦੇ ਉਹ ਵਾਲਾ ਪਾਨ ਆ ਜਾਂ ਇਹ ਹੋਰ ਪਾਨ ਆ?
ਨਹੀਂ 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 ਨਹੀਂ, ਉਹ ਪਾਨ ਅੱਜ ਤੁਹਾਨੂੰ ਮੈਂ ਦਿਖਾਣਾ ਹੈਗਾ। ਉਹ ਪਾਨ ਅਸਲ 'ਚ ਉਹਦੇ 'ਚ ਤੇ ਉਹ ਤਮਾਕੂ ਨਸ਼ਾ ਪਾਉਂਦੇ ਨੇ ਜੀ।
ਅੱਛਾ ਜੀ।
ਜਿਹੜਾ ਇਹ ਪਾਨ ਆ, ਪਾਨ ਤੇ ਇੱਕ ਨੈਚੁਰਲ ਬੂਟਾ ਆ ਜਿਹੜਾ ਪੇਟ ਲਈ ਬਹੁਤ ਜ਼ਿਆਦਾ ਵਧੀਆ ਹੈਗਾ ਆ।
ਜੀ। ਜੀ।
ਤੇ ਆਹ ਤੁਸੀਂ ਬੂਟੇ ਆ ਪਾਨ ਦੇ, ਬੇਲ ਬਣਦੀ ਆ, ਸਜਾਵਟੀ ਆ, ਸੋਹਣੀ ਲੱਗਦੀ ਆ।
ਅੱਛਾ ਜੀ।
ਆਹ ਬੇਲ ਆ ਜੀ।
ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਲਾਗੇ ਆ ਕੇ ਦਿਖਾ ਦੇਣਾ ਪੱਤਾ ਵੀ ਪਾਨ ਦਾ, ਜਿਵੇਂ ਕਿ ਤਾਸ਼ ਦਾ ਪੱਤਾ ਹੁੰਦਾ।
ਹਾਂ, ਇਹਦਾ ਪੱਤਾ ਅਸੀਂ ਰਿੰਨ ਕੇ ਵੀ ਪੀ ਰਿੰਨ ਕੇ ਪੀ ਸਕਦੇ ਹਾਂ। ਇਹ ਸਜਾਵਟੀ ਵੀ ਲੱਗਦਾ, ਸੋਹਣਾ ਵੀ ਲੱਗਦਾ ਆ, ਤੇ ਇਹ ਬਹੁਤ ਜ਼ਿਆਦਾ ਮਤਲਬ ਫਾਇਦੇਮੰਦ ਵੀ ਸਾਡੇ ਲਈ ਹੈਗਾ ਆ।
ਜੀ। ਜੀ।
ਤੇ ਇਸ ਤੋਂ ਬਾਅਦ ਸਾਡੇ ਕੋਲ ਜਿੱਦਾਂ ਗੋਡਿਆਂ ਦੀ ਪ੍ਰੋਬਲਮ ਆ, ਹਾਰ ਸ਼ਿੰਗਾਰ ਦਾ ਬੂਟਾ ਹੈਗਾ, ਉਹਦੇ ਪੱਤੇ ਜਿਹੜੇ ਤੁਸੀਂ ਰਿੰਨ ਕੇ ਲੈ ਸਕਦੇ ਹੈਗੇ ਆ, ਪੀ ਸਕਦੇ ਹੈਗੇ ਆ ਜੀ।
ਜੀ। ਜੀ।
ਮੱਛਰ ਵਾਸਤੇ ਹੈਗੇ ਨੇ। ਸਰਪਗੰਧਾ ਹੈਗਾ ਆ, ਸਰਪਗੰਧਾ ਬੀਪੀ ਲਈ, ਡਿਪਰੈਸ਼ਨ ਲਈ, ਸੱਪਾਂ ਦੀ ਪ੍ਰੋਬਲਮ ਆ, ਸੱਪ ਵੀ ਉਹਦੀ ਫਰੈਗਨੈਂਸ ਦੇ ਨਾਲ ਨਹੀਂ ਆਉਂਦੇ ਹੈਗੇ, ਉਹਦੇ ਸੁਗੰਧ ਦੇ ਨਾਲ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ, ਇਹ ਬੂਟੇ ਹੈਗੇ ਨੇ, ਹੋਰ ਵੀ ਕਾਫੀ ਹੈਗੇ ਆ।
ਠੀਕ। ਬਾਕੀ ਆਪਾਂ ਇਹ ਵਾਲੀ ਐਡ ਉਹਦੇ ਵਿੱਚ ਚਲਾ ਦਾਂਗੇ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਠੀਕ।
ਤੇ ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਕਿ ਤੁਹਾਡੀ ਨਰਸਰੀ ਕਿੱਥੇ ਆ, ਤਾਂ ਜੋ ਕਿਸੇ ਨੇ ਆ ਕੇ ਵੀਡੀਓ ਦੇਖ ਕੇ ਆਉਣਾ ਹੋਵੇ ਤੇ ਕੈਮਰੇ ਵੱਲ ਨੂੰ ਹੋ ਕੇ।
ਇਹ ਨਰਸਰੀ ਸਾਡੀ ਜਿਹੜੀ ਹੈਗੀ, ਪਹਿਲਾਂ ਤਾਂ ਬਿਜਲੀ ਘਰ ਚੌਂਕ tanda, ਜ਼ਿਲ੍ਹਾ hoshiarpur ਸੀ, ਪਰ ਹੁਣ ਕਿਸੇ ਕਾਰਨ ਕਰਕੇ ਨਰਸਰੀ ਅਸੀਂ ਉੱਥੋਂ ਇੱਕ ਕਿਲੋਮੀਟਰ ਟਾਂਡੇ ਤੋਂ hoshiarpur ਰੋਡ ਦੇ ਉੱਪਰ ਓੜਪੁਰ ਪਿੰਡ ਦੇ ਬਿਲਕੁਲ ਨਾਲ ਹੈਗੀ ਹੈ।
ਠੀਕ ਹੈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਲਈ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਜੀ ਜਿਹੜਾ ਤੁਸੀਂ ਸਮਾਂ ਦਿੱਤਾ, ਕੱਢਿਆ ਜੀ।
ਦੋਸਤੋ, ਇਹ ਸਨ ਓਂਕਾਰ ਨਰਸਰੀ ਦੇ ਫਾਊਂਡਰ ਗੁਰਨਾਮ ਸਿੰਘ ਜੀ ਖਾਲਸਾ।
ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ? ਖਾਲਸਾ ਵਾਹਿਗੁਰੂ ਫਤਿਹ।
ਆਸ ਕਰਦੇ ਹਾਂ ਕਿ ਸਾਡੀਆਂ ਪਹਿਲੀਆਂ ਵੀਡੀਓ ਵਾਂਗੂ ਤੁਸੀਂ ਸਾਡੀ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ।
ਹੋਰ ਸੁਣਾਓ, ਕਿੱਦਾਂ ਸਿਹਤਾਂ ਠੀਕ ਠਾਕ?
ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਹੋਰ ਸੁਣਾਓ, ਕਿੱਦਾਂ ਸਿਹਤਾਂ ਠੀਕ ਹੈ?
ਕਮੈਂਟ ਕਰਕੇ ਜਰੂਰ ਦੱਸਣਾ ਕਿ ਅੱਜ ਦੀ ਗੱਲਬਾਤ ਕਿਹੋ ਜਿਹੀ ਲੱਗੀ। Thank you, ਧੰਨਵਾਦ।